ਉਹ ਵਾਈਪਰ ਫੜਾਇਆ ਹੋਇਆ, ਵਾਈਪਰ, ਵਾਈਪਰ ਚਾਹੀਦਾ, ਫੜਿਓ ਯਾਰ। ਉਹ ਦਰਬਾਰ ਸਾਹਮਣੇ ਪਿਆ।
ਬਾਪੂ ਲਾਲ ਬਾਦਸ਼ਾਹ ਜੀ ਦਾ।
ਹਾਂਜੀ ਬਲਰਾਜ ਭਾਜੀ, ਅੱਜ ਝੰਡੇ ਦੀ ਰਸਮ ਹੋਈ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਜੈ ਬਾਪੂ ਲਾਲ ਬਾਦਸ਼ਾਹ ਸਰਕਾਰ। ਅੱਜ ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦੇ ਝੰਡੇ ਦੀ ਰਸਮ ਸੀ ਜੀ। ਝੰਡੇ ਦੀ ਰਸਮ ਸਾਈਂ ਹੰਸ ਦਰਵੇਸ਼ ਜੀ ਦੀ ਰਹਿਨੁਮਾਈ ਹੇਠ ਹੋਈ ਹੈ। ਸੋ ਸੰਗਤਾਂ ਦਾ ਠਾਠਾਂ ਮਾਰਦਾ ਹਜੂਮ, ਸੋ ਇਸ ਗੱਲ ਦੀ ਗਵਾਹੀ ਭਰਦਾ ਕਿ ਸਾਰੇ ਬਾਪੂ ਜੀ ਨੂੰ ਕਿੰਨਾ ਪਿਆਰ ਕਰਦੇ ਆ। ਸੋ ਤੁਹਾਨੂੰ ਸਾਰਿਆਂ ਨੂੰ, ਜਿੰਨਾ ਤੁਸੀਂ ਮੀਡੀਆ ਦੇ ਨਾਲ ਜੁੜੇ ਹੋਏ ਹੋ, ਤੁਸੀਂ ਵੀ ਸਾਰੇ ਦਰਬਾਰ ਦੇ ਨਾਲ ਵੀ ਜੁੜੇ ਹੋਏ ਹੋ, ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਵੀ ਬਹੁਤ ਬਹੁਤ ਅੱਜ ਦੇ ਦਿਨ ਦੀਆਂ ਮੁਬਾਰਕਾਂ।
ਅਗਲਾ ਪ੍ਰੋਗਰਾਮ ਕੀ ਰਹੇਗਾ?
ਅੱਜ ਹੀ ਰਾਤ ਨੂੰ ਮਹਿਫਿਲ ਕਵਾਲ ਹੈ, ਜਿਹਦੇ ਵਿੱਚ ਪੰਜਾਬ ਦੇ ਮਸ਼ਹੂਰ ਸੁਲਤਾਨਾ ਨੂਰਾ ਜੀ, ਇਸ਼ਰਤ ਅਲੀ ਜੀ, ਅਨੀਸ ਸਾਬਰੀ ਜੀ, ਪੰਜਾਬ ਦੇ ਹੋਰ ਮਸ਼ਹੂਰ, ਸਾਰੀ ਰਾਤ ਅੱਜ ਮਹਿਫਿਲ ਚੱਲੇਗੀ। ਕੱਲ੍ਹ ਤੋਂ ਦਿਨੇ ਫਿਰ ਕਲਾਕਾਰਾਂ ਦਾ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਹੜ੍ਹ ਹੁੰਦਾ, ਮਾਸਟਰ ਸਲੀਮ ਜੀ, ਫਿਰੋਜ਼ ਖਾਨ ਜੀ, ਮਨਜੀਤ ਸੋਤਾ ਜੀ, ਰਣਜੀਤ ਰਾਣਾ ਜੀ, ਖਾਨ ਸਾਹਿਬ ਰਾਤ ਨੂੰ, ਫਿਰ ਆਦਿ, ਇਸੇ ਤਰ੍ਹਾਂ ਇਹ ਕੱਲ੍ਹ ਦਾ ਦਿਨ ਵੀ ਤੇ ਪਰਸੋਂ ਦਾ ਦਿਨ ਵੀ ਇਸੇ ਤਰ੍ਹਾਂ। ਬਸ ਸੰਗਤਾਂ ਨੂੰ ਇਹੀ ਅਪੀਲ ਹੈ ਜੀ ਕਿ ਸ਼ਾਂਤੀ ਦੇ ਨਾਲ ਆਓ, ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਵੱਧ ਚੜ੍ਹ ਕੇ ਮੇਲੇ ਦੀ ਰੌਣਕ ਵਧਾਓ।
ਪਹਿਲੇ ਤਾਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਜਿਹੜੇ ਤੁਸੀਂ ਕਵਰੇਜ ਕਰਕੇ ਜਿਹੜਾ ਹੈਗਾ ਉਹ ਸੰਗਤ ਨੂੰ, ਜਿਹੜੇ ਸੰਗਤ ਨਹੀਂ ਆ ਸਕਦੀ ਉਹਨਾਂ ਨੂੰ ਤੁਸੀਂ ਘਰ ਵਿੱਚ ਇਹ ਸਾਰਾ ਲਾਈਵ ਵੀ ਦਿਖਾਉਂਦੇ ਹੋ, ਤਾਂ ਤੁਹਾਡਾ ਮੀਡੀਆ ਰਾਹੀਂ ਸਾਰਾ ਜਿਹੜਾ ਹੈਗਾ ਉਹ ਸੰਗਤ ਦੇਖੇਗੀ।
ਕੀ ਕਹਿਣਾ ਚਾਹੋਗੇ?
ਹਾਂ, ਅੱਜ ਜਿਹੜਾ ਹੈਗਾ ਝੰਡੇ ਦੀ ਰਸਮ ਹੋਈ ਆ, ਕੱਲ ਮਹਿੰਦੀ ਦੀ ਰਸਮ ਹੋਏਗੀ ਤੇ 19 ਤਰੀਕ ਨੂੰ ਜਿਹੜਾ ਹੈ ਕਲਚਰ ਹੋਣਗੇ ਤੇ 20 ਤਰੀਕ ਨੂੰ ਚਾਦਰ ਦੀ ਰਸਮ ਜਿਹੜੀ ਆ ਸਾਈਂ ਹੰਸ ਦਰਵੇਸ਼ ਜੀ ਆਪਣੇ ਕਰ ਕਮਲਾਂ ਨਾਲ ਕਰਨਗੇ। ਔਰ ਸੰਗਤ ਦੇ ਆਉਣ ਜਾਣ ਦਾ ਜਿਹੜਾ ਸਾਰਾ ਲੰਗਰ ਦਾ ਜਾਂ ਹੋਰ ਵੀ ਜਿਹੜੇ ਸ਼ਹਿਰ ਦੇ ਵਿੱਚ ਜਿੰਨੇ ਵੀ ਏਰੀਏ ਹੈਗੇ ਆ, ਉਹਨਾਂ ਦੇ ਵਿੱਚ ਸੰਗਤ ਨੇ ਆਪ ਖੁਦ ਸ਼ਰਧਾ ਭਾਵਨਾ ਦੇ ਨਾਲ ਲੰਗਰ ਪਾਣੀ ਦਾ ਛਬੀਲ ਹਰ ਤਰ੍ਹਾਂ ਦਾ ਜਿਹੜਾ ਪ੍ਰਬੰਧ ਕੀਤਾ ਹੈ ਔਰ ਪ੍ਰਸ਼ਾਸਨ ਦਾ ਵੱਲੋਂ ਵੀ ਸਾਨੂੰ ਬੜਾ ਸਹਿਯੋਗ ਆ ਔਰ ਕਿਸੇ ਕਿਸਮ ਦੀ ਸੰਗਤ ਨੂੰ ਤੰਗੀ ਨਹੀਂ ਆਊਗੀ। ਮੈਂ ਫੇਰ ਪੁਰਜ਼ੋਰ ਅਪੀਲ ਕਰਦਾ ਹਾਂ ਵੀ ਸੰਗਤ ਹੁੰਮ ਹੁਮਾ ਕੇ ਇਸ ਬਾਪੂ ਲਾਲ ਬਾਦਸ਼ਾਹ ਜੀ ਦੇ ਦਰਬਾਰ 'ਚ ਆਵੇ ਔਰ ਉਹਨਾਂ ਨੂੰ ਖਾਣ ਪੀਣ ਰਹਿਣ ਸਹਿਣ ਦਾ ਸਾਰਾ ਇੰਤਜ਼ਾਮ ਜਿਹੜਾ ਹੈ ਉਹ ਸਾਡਾ ਇੱਥੋਂ ਦਰਬਾਰ ਵੱਲੋਂ ਕੀਤਾ ਗਿਆ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼, ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।